ਖੜਕ ਸਿੰਘ ਨਾਂ ਦਾ ਇੱਕ Nihang Singh ਕੈਦ ਦੇ ਵਿੱਚ ਸੀ ਲਾਹੌਰ। ਸ਼ਾਹ ਜਾਂ ਇਧਰੋਂ ਗਿਆ ਨਾ, ਜਾਂ ਇੱਥੇ ਲੁੱਟ ਲਿਆ, ਇੱਥੇ ਸਮਾਨ ਲੁੱਟ ਲਿਆ ਸੀ ਨਾ, ਕੁੜੀਆਂ ਛੜਾਈਆਂ ਨੇ ਜਦ ਲੜਕੀਆਂ ਖਾਲਸੇ ਨੇ। ਔਰ ਜਾ ਕੇ ਕਹਿੰਦਾ ਵੀ ਇਹ ਕੌਣ ਨੇ? ਕਹਿੰਦਾ ਇਹ ਖਾਲਸਾ। ਕਹਿੰਦਾ ਕਿਹਾ ਜਾ ਹੁੰਦਾ, ਉਹਨਾਂ ਨੇ ਕਿਹੜਾ ਦੇਖਿਆ ਸੀ। ਉਹ ਕਹਿੰਦਾ ਇੱਕ ਹੈਗਾ ਸਿੰਘ ਸਾਡੇ ਕੋਲ, ਉਹਦੇ ਦਰਸ਼ਨ ਕਰਾ ਦਿੰਦੇ ਹਾਂ। ਬਾਬੇ ਖੜਕ ਸਿੰਘ ਨੂੰ ਲੈ ਕੇ ਆਏ, ਕਿਹਾ ਵੀ ਤੂੰ ਚੱਲ ਬਈ, ਸ਼ਾਹ ਕਹਿੰਦਾ ਸ਼ਾਹ ਨੂੰ ਲੋੜ ਹੈ ਇੱਥੇ ਆ ਜਾਵੇ, ਮੈਂ ਨਹੀਂ ਜਾਂਦਾ। ਉਹ ਕਿਵੇਂ ਕਹਿ ਦੇਣ ਸ਼ਾਹ ਨੂੰ ਜਾ ਕੇ, ਨਾਦਰ ਸ਼ਾਹ ਨੂੰ ਕਿਵੇਂ ਕਹਿ ਦੇਣ ਜਾ ਕੇ ਵੀ ਭਾਈ ਉਹ ਨਹੀਂ ਆਉਂਦਾ, ਮੇਰੇ ਕੋਲ ਕੈਦੀ ਹੈ, ਮੇਰਾ ਹੀ ਕੈਦੀ ਮੈਨੂੰ ਕਹੇ ਮੈਂ ਨਹੀਂ ਜਾਂਦਾ। ਪਰ ਉਹ ਤਾਂ ਉਹਦੇ ਡਰਦੇ ਸੀ, ਜਾਣਦੇ ਸੀ ਵੀ ਇਹਦੇ 'ਚ ਕੀ ਕਰਾਮਾਤ ਹੈ, ਸਮਝਦੇ ਸੀ ਵੀ ਇਹ ਤਾਂ ਖੁਦਾਈ ਬੰਦਾ ਹੈ, ਉਹਦੀ ਇੱਜ਼ਤ ਕਰਦੇ ਸੀਗੇ। ਖੈਰ ਉਹਨੂੰ ਮਨਾਇਆ, ਉਹਨੇ ਕਿਹਾ ਬਣਾ ਕੇ ਲਿਆਓ। ਉਹਨਾਂ ਨੂੰ ਦੱਸਤਾ, ਉਹਦੇ ਕੰਨ ਜਾ ਕੇ ਐਂ ਕਹਿੰਦਾ ਉਹਨੂੰ ਕਹੋ ਵੀ ਸਾਡੀ ਮਿੰਨਤ ਹੈ, ਤੂੰ ਆ ਜਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ। ਚਲੋ ਆ ਗਿਆ, ਕਹਿੰਦਾ ਜਾਊਂਗਾ ਮੈਂ, ਪਰ ਮੈਂ ਘੋੜੇ ਤੇ ਚੜ੍ਹ ਕੇ ਜਾਊਂਗਾ, ਏਦਾਂ ਨਹੀਂ ਜਾਣਾ। ਉਹ ਉਹਨਾਂ ਨੇ ਕਿਹਾ, ਉਹ ਕਹਿੰਦਾ ਮੈਂ ਘੋੜੇ ਤੇ ਚੜ੍ਹ ਕੇ ਜਾਊਂਗਾ ਨਾ, ਜਿਵੇਂ ਉਹਦਾ ਲਿਆਓ। ਘੋੜਾ ਆਪਣੀ ਮਰਜ਼ੀ ਦਾ ਲੈਂਦਾ, ਮੇਰੇ ਤਲਵਾਰ, ਮੇਰੇ ਹਥਿਆਰ ਲਿਆਓ। ਹਥਿਆਰ ਲਿਆ ਤੇ ਹਥਿਆਰ ਪਾ ਕੇ ਚਲਿਆ ਗਿਆ। ਉਸੇ ਨੇ ਕਿਹਾ ਸੀ, ਜਾਂ ਸ਼ਾਹ ਪੁੱਛਦਾ ਵੀ ਕਿੱਥੇ ਰਹਿੰਦੇ ਹੋ, ਫਤਿਹ ਬੁਲਾਈ ਜਾ ਕੇ। ਉਹ ਕਹਿੰਦਾ ਕੀ ਕਹਿੰਦਾ? ਉਹ ਕਹਿੰਦਾ ਇਹਨੇ ਸਲਾਮ ਨਹੀਂ ਕਰਨਾ, ਇਹ ਖੁਦਾ ਦਾ ਨਾਮ ਲੈਂਦਾ, ਕਹਿੰਦੇ ਖੁਦਾ ਖੁਦਾ ਕਰਦਾ। ਨਾਦਰ ਸ਼ਾਹ ਦੀ ਕਿਹੜਾ ਬੋਲੀ ਸਮਝਦਾ ਸੀ। ਕਹਿੰਦੇ ਕੀ ਕਰਦਾ? ਕਹਿੰਦੇ ਖੁਦਾ ਨੂੰ ਯਾਦ ਕਰਦਾ ਹੈ, ਖੁਦਾਈ ਬੰਦਾ ਹੈ। ਕਹਿੰਦੇ ਬੜਾ ਖੁਸ਼ ਹੋਇਆ, ਖੁਦਾਈ ਬੰਦੇ ਦਾ ਨਾਮ ਸੁਣ ਕੇ ਮੁਸਲਮਾਨ ਬੜੇ ਖੁਸ਼ ਹੁੰਦੇ। ਕਹਿੰਦੇ ਇਹ ਤਾਂ ਖੁਦਾਈ ਬੰਦਾ ਹੈ, ਖੁਦਾ ਖੁਦਾ ਕਰਦਾ, ਬਹੁਤ ਚੰਗਾ ਆਦਮੀ ਹੈ ਫਿਰ ਤਾਂ, ਇਹ ਤਾਂ ਬੰਦੇ ਬਹੁਤ ਚੰਗੇ ਨੇ। ਉਹਨੂੰ ਪੁੱਛਿਆ ਵੀ ਇਹ ਤੁਹਾਡੇ ਨਾਲ ਦੇ ਨੇ ਜਿਹੜੇ ਆਪਣੀ ਬੋਲੀ 'ਚ ਬੋਲਦਾ, ਵਿਚਾਲੇ ਉਹਨੂੰ ਸਮਝਾਉਂਦਾ ਵੀ ਇਹ ਪੁੱਛਦਾ ਸ਼ਾਹ ਵੀ ਕਿੱਥੇ ਰਹਿੰਦੇ ਹੋ? ਉਹਨੇ ਕਿਹਾ ਮੇਰੀ ਬੋਲੀ ਤਾਂ ਇਹਨੇ ਸਮਝਣੀ ਨਹੀਂ ਹੈ। ਘੋੜੇ ਦੀ ਪਿੱਠ ਤੇ ਹੱਥ ਮਾਰ ਦਿੰਦਾ ਵੀ ਆਹ ਪਿੱਠ ਤੇ ਰਹਿੰਦੇ ਅਸੀਂ। ਉਹ ਤਾਂ ਉਹਦਾ ਪੁੱਛਦਾ ਸੀ ਵੀ ਤੇਰੇ ਬੰਦੇ ਕਿੱਥੇ ਰਹਿੰਦੇ, CID। ਉਹ ਸਮਝਦਾ, ਉਹ ਕਿਹੜਾ ਨਿਆਣਾ ਵੀ ਕੀ ਪੁੱਛਦਾ ਸ਼ਾਹ। ਕਹਿੰਦਾ ਉਹ ਗੱਲ ਵੀ ਠੀਕ ਆ, ਅੱਜ ਇੱਥੇ, ਕੱਲ੍ਹ ਨੂੰ ਉੱਥੇ, ਪਰਸੋਂ ਨੂੰ ਉੱਥੇ, ਇੱਕ ਮੁਕਾਮ ਤਾਂ ਹੈ ਨਹੀਂ, ਸੱਚ ਵੀ ਬੋਲਦਾ ਉਹ। ਭਾਈ ਘੋੜੇ ਦੀ ਪਿੱਠ ਤੇ ਰਹਿੰਦੇ ਆ, ਇੱਕ ਤਾਂ ਉਹਦਾ ਟਿਕਾਣਾ ਹੀ ਨਹੀਂ ਹੈ। ਹੁਣ ਇੱਥੇ ਘੜੀ ਕੁ ਨੂੰ ਉੱਥੇ, ਘੜੀ ਕੁ ਨੂੰ ਉੱਥੇ, ਘੜੀ ਕੁ ਨੂੰ ਉੱਥੇ। ਉਹ ਕਹਿੰਦਾ, ਉਹਨੇ ਫੇਰ ਇਸ਼ਾਰਾ ਕੀਤਾ ਵੀ ਆ ਜਿਹੜੇ ਖਾਣ ਪਾਣ ਕਰਦੇ ਹੋ ਉਹ ਕਿੱਥੇ ਕਰਦੇ ਹੋ? ਉਹ ਵੀ ਉਹਨੇ ਪਿੱਠ ਤੇ ਹੱਥ ਮਾਰਤਾ, ਇੱਥੇ ਹੀ ਕਰਦੇ ਹੋ। ਘੋੜੇ ਦੀ ਪਿੱਠ ਤੇ ਬੈਠੇ ਹੀ ਛਕ ਛਕਾ ਲੈਂਦੇ ਆ, ਨਾ ਸਾਨੂੰ ਕੁਰਸੀਆਂ ਦਾ ਰੌਲਾ ਹੈ, ਨਾ ਸਾਨੂੰ ਚੱਪ ਮਾਰ ਕੇ ਛਕਣ ਦਾ ਲੰਗਰ ਦਾ ਰੌਲਾ। ਇਹ ਵੀ ਝਗੜਾ ਮੁਕਾ ਲਓ।
ਇਹ ਸੀ ਉਹ ਖਾਲਸਾ ਜਿਹੜਾ ਖਾਲਸਾ ਜਿਹਨੂੰ ਕਹਿੰਦੇ ਸੀ। ਹੁਣ ਵਾਲੇ ਰੌਲਾ ਪਾਈ ਜਾਂਦੇ ਨੇ ਮਨ ਮਨੀਆਂ ਗੱਲਾਂ ਤੇ। ਇਹ ਵਿਦਵਾਨਾਂ ਦੇ ਰੌਲੇ ਨੇ। ਇਹ ਕੀ ਜਾਣ ਸਿੱਖੀ ਕੀ ਹੁੰਦੀ ਹੈ। ਤੀਜਾ ਸਵਾਲ ਉਹਨੇ ਕੀਤਾ ਵੀ ਸੌਂਦੇ ਕਿੱਥੇ ਹੋ? ਹੁਣ ਸੌਂ ਘੋੜੇ ਤੋਂ ਉਤਰ ਕੇ, ਰੋਟੀ ਖਾ ਲੂ, ਪਾਣੀ ਪੀ ਲੂ, ਘੋੜੇ ਤੇ ਪੀ ਲੂ, ਸੌਣਾ ਪਊ ਤਾਂ ਘੋੜੇ ਤੋਂ ਉਤਰ ਕੇ। ਉਹ ਕਹਿੰਦਾ ਵੀ ਦਰਖਤ ਦਾ ਟਾਹਣਾ ਫੜ ਕੇ ਘੋੜੇ ਤੇ ਬੈਠੇ ਹੀ ਸੌ ਲੈਂਦੇ। ਦਰਖਤ ਦੇ ਨੇੜੇ ਘੋੜਾ ਕੀਤਾ, ਟਾਹਣਾ ਫੜ ਲਿਆ, ਬਸ ਉੱਤੇ ਲਾ ਕੇ ਉੱਥੇ ਹੀ ਸੌ ਲੈਂਦੇ, ਉੱਤਰਦਾ ਹੀ ਨਹੀਂ ਘੋੜੇ ਤੋਂ। ਖਬਰਾਂ ਕਿਹੜੇ ਵੇਲੇ ਲੋੜ ਪੈ ਜਾ ਭੱਜਣ ਦੀ, ਦੁਸ਼ਮਣ ਆ ਚੜ੍ਹੇ ਸਿਰ ਤੇ। ਉਹਨੇ ਘੋੜਾ ਕਦੋਂ ਘਸਣ ਦਿੱਤਾ? ਉਹ ਖਾਲਸਾ ਸੀ। ਉਹ ਕਹਿੰਦਾ ਗੱਲ ਸੁਣ ਲੈ, ਮੈਂ ਤਾਂ ਨਹੀਂ ਹੁਣ ਆਉਣਾ ਪੰਜਾਬ 'ਚ ਮੁੜ ਕੇ। ਯਾਦ ਰੱਖੀ, ਇਹਨਾਂ ਦਾ ਰਾਜ ਹੋ ਜਾਣਾ ਬਹੁਤ ਛੇਤੀ। ਹੁਣ ਜੇ ਤਿੰਨ ਸਵਾਲਾਂ ਦੇ ਜਵਾਬ ਜਿਹੜੇ ਮੈਨੂੰ ਦਿੱਤੇ ਨੇ, ਇਹ ਬੰਦੇ ਰਾਜ ਕਰਨਗੇ ਪੰਜਾਬ ਦਾ। ਮੇਰੇ ਇੰਨੇ ਬੰਦੇ ਨੇ, ਭੈ ਨਹੀਂ ਕਰਦਾ ਕਿਸੇ ਦੀ, ਇਹਦੇ ਚਿਹਰੇ ਤੇ ਭੈ ਨਹੀਂ ਹੈ, ਇਹਦੇ ਵੱਲ ਅਸੀਂ ਨਹੀਂ ਝਾਕ ਸਕਦੇ, ਇਹਨੂੰ ਮੌਤ ਦੀ ਭੈ ਨਹੀਂ ਹੈ, ਇਹ ਰਾਜ ਕਰਨਗੇ, ਇਹਨੂੰ ਰੋਕ ਨਹੀਂ ਸਕਦਾ ਕੋਈ। ਹੁਣ ਸਿਆਣਾ ਸੀ, ਉਹਨੂੰ ਪਤਾ ਸੀ, ਸਮਝ ਸੀ। ਮੈਂ ਉਹਨੇ ਕਹਿਤੀ ਆਉਣ ਵਾਲਾ ਸਮਾਂ ਕੋਈ ਨਜੂਮੀ ਨਹੀਂ ਸੀ, ਨਜੂਮ ਨਹੀਂ ਹੁੰਦੀ, ਸਿਆਣੇ ਦੀ ਅਕਲ ਹੁੰਦੀ ਹੈ, ਦੂਰਦਰਸ਼ੀ ਹੁੰਦੀ ਹੈ। ਇਹ ਰਾਜ ਕਰਨਗੇ। ਚਲੋ ਫਿਰ ਕਹਿੰਦੇ ਇਹਨੂੰ ਪੁੱਛੋ ਵੀ ਕਰਦੇ ਕੀ ਹੁੰਦੇ ਹੋ ਤੁਸੀਂ, ਕੰਮ ਕੀ ਕਰਦੇ ਹੋ? ਉਹ ਕਹਿੰਦਾ ਲੜਦੇ ਹੁੰਦੇ, ਜੰਗ ਕਰਦੇ ਹੁੰਦੇ। ਜੰਗ ਕਰਨਾ ਹੀ ਕੰਮ ਸੀ। ਤੀਜਾ ਵੀ ਸੱਚ ਦੱਸਿਆ ਵੀ ਲੜਾਈ ਕਰਨਾ ਸਾਡਾ ਕੰਮ ਹੈ। ਉੱਥੋਂ ਲਿਖਿਆ ਜਾਤ ਗੋਤ ਸਿੰਘਨ ਕੀ ਦੰਗਾ। ਆਹ ਗੱਲ ਹੈ, ਜਾਤ ਗੋਤ ਇੱਥੋਂ ਆਈ ਹੋਈ ਹੈ, ਸਾਡਾ ਕੰਮ ਕਰਨਾ ਲੜਾਈ ਜੰਗ, ਇਹੀ ਕੰਮ ਸੀ, ਹੋਰ ਕੀ ਸੀ। ਉਹ ਕਹਿੰਦਾ ਵੀ ਚੰਗਾ ਵੀ ਕੁਝ ਇਹਨੂੰ ਪੁੱਛ ਵੀ ਦਿਖਾਊਗਾ ਕੁਝ ਥੋੜਾ ਜਿਹਾ, ਜਿਵੇਂ ਆਪਾਂ ਕਹਿੰਦੇ ਕੁਛ ਤੇ ਵੀ ਕੋਈ ਕੁਛ ਨਹੀਂ ਦਿਖਾ ਭਾਈ। ਕਹਿੰਦਾ ਹਾਂ ਠੀਕ ਹੈ, ਤਿਆਰ। ਉਹ ਤਾਂ ਘੋੜੇ ਤੇ ਪਹਿਲਾਂ ਹੀ ਚੜ੍ਹ ਕੇ ਗਿਆ ਸੀ, ਪਹਿਲਾਂ ਹੀ ਹਥਿਆਰ ਲੈ ਕੇ ਗਿਆ ਸੀ, ਕੁਝ ਵੀ ਹੋ ਸਕਦਾ ਉੱਥੇ। ਖਬਰਾਂ ਕੀ ਉਹਦੇ ਮਨ ਦੇ ਵਿੱਚ ਮੈਨੂੰ ਕਿਉਂ ਬੁਲਾਉਂਦਾ ਹੈ, ਕਿਉਂ ਬੁਲਾਉਂਦਾ ਹੈ? ਇੰਡੀਪੈਂਡੈਂਟ ਹੋ ਕੇ ਗਿਆ ਸੀ ਆਪਣਾ ਉਹ। ਤੇ ਉਹਨੇ ਆਪਣਾ ਕਿਸੇ ਜਵਾਨ ਨੂੰ ਕਿਹਾ ਵੀ ਕੋਈ ਇਹਦੇ ਨਾਲ ਭਾਈ ਦਿਖਾਓ ਥੋੜਾ ਜਿਹਾ ਪਕੜ। ਬਜਾਏ ਚੱਕਿਆ ਉਹ ਸਾਰਿਆਂ ਦੇ ਤੇ ਬਿਜਲੀ ਪਾਤੀ। ਉਹ ਜਿਵੇਂ ਆਇਆ ਹੋਇਆ ਚੰਡੀ ਦੀ ਆਈ ਹੈ ਨਾ ਬਾਹਰ, ਜਿੱਧਰ ਨੂੰ ਝਾਕਦਾ ਬਿਜਲੀ ਪਾਈ ਜਾਂਦਾ, ਕੋਈ ਸਾਰੇ ਨੀਵੀਂ ਪਾ ਗਏ ਵੀ ਇਹ ਮੰਨਣਾ ਇਹਦੇ ਨਾਲ।
ਜਿੱਧਰ ਨੂੰ ਝਾਕਦਾ ਬੇਲੀ ਪਾਈ ਜਾਂਦਾ ਵੀ ਇਹਦੇ, ਕਿਉਂਕਿ ਜੇ ਜੰਗ ਦੇ ਵਿੱਚ ਦੂਏ ਦੀ ਤੁਸੀਂ ਅੱਖ ਨਾਲ ਅੱਖ ਨਹੀਂ ਮਿਲਾ ਸਕਦੇ, ਮਾਰ ਖਾ ਜਾਓਗੇ। ਜੇ ਇਹਦੀ ਅੱਖ ਨੀਵੀਂ ਪਾ ਗਈ, ਮਾਰਿਆ ਗਿਆ। ਗੱਤਕੇ ਦੇ ਵਿੱਚ ਸਾਨੂੰ ਇਹ ਸਿਖਾਉਂਦੇ ਨੇ ਅੱਖ 'ਚ ਅੱਖ ਰੱਖਣੀ ਉਹਦੇ, ਜਿਹਦੀ ਅੱਖ ਨੀਵੀਂ ਹੋ ਗਈ ਮਾਰ ਖਾ ਜਾਊਗਾ। ਖੈਰ ਫਿਰ ਉਹਨੇ ਸ਼ਾਹ ਨੇ ਕਿਹਾ ਵੀ ਫਿਰ ਮੈਂ ਉੱਠਾਂ ਜੇ ਹੋਰ ਕੋਈ ਨਹੀਂ, ਤਾਂ ਉਹਨਾਂ ਦਾ ਇੱਕ ਸੈਨਾਪਤੀ ਸੀ, ਉਹਨੂੰ ਉੱਠਣਾ ਪਿਆ, ਉੱਠਣਾ ਪਿਆ। ਕਹਿੰਦਾ ਵੀ ਮੈਂ ਜਾਊਂ। ਖੈਰ ਉਹ ਘੋੜਾ ਲੈ ਕੇ ਹੋ ਗਏ ਦੋਏ। ਤਾਂ ਉਹ ਇਸ਼ਾਰੇ ਨਾਲ ਗੱਲ ਕਰਦਾ ਉਹਨੂੰ। ਹੁਣ ਉਹ ਬੋਲੀ ਇੱਕ ਦੂਏ ਦੀ ਨਹੀਂ ਸਮਝਦੇ ਵੀ ਤੂੰ ਵਾਰ ਕਰ ਮੇਰੇ ਤੇ, ਵਾਰ ਤਾਂ ਦੋਵਾਂ ਦੇ ਇਕੱਠੇ ਹੁੰਦੇ ਹੁੰਦੇ ਨੇ ਨਾ। ਉਹ ਕਹਿੰਦਾ ਨਾ ਤੂੰ ਕਰ ਲੈ, ਕੋਈ ਨਹੀਂ। ਖੈਰ ਉਹਨੇ ਇੱਕ ਵਾਰ ਕੀਤਾ, ਉਹਨੇ ਰੋਕ ਲਿਆ ਢਾਲ ਤੇ। ਉਹ ਕਹਿੰਦਾ ਹੋਰ ਕਰ ਲੈ ਹੁਣ। ਕਹਿੰਦਾ ਵੀ ਹੁਣ ਤੇਰਾ ਨੰਬਰ ਹੈ, ਰਾਜੇ ਨੇ ਕਿਹਾ। ਉਹ ਸ਼ਾਹ ਨੇ ਕਿਹਾ ਵੀ ਨਹੀਂ, ਨੰਬਰ ਤੇਰਾ। ਕਹਿੰਦਾ ਖਾਲਸਾ ਵਾਰ ਨਹੀਂ ਕਰਦਾ, ਦੋ ਵਾਰ ਫਰੀ ਨੇ, ਵਾਰ ਨਹੀਂ ਕਰਦਾ ਖਾਲਸਾ ਕਿਸੇ ਤੇ। ਦੇਖੋ ਨਿਯਮ ਤੁਰ ਤੋਂ ਚਲੇ ਆਏ ਨੇ ਸਾਡੇ। ਖਾਲਸਾ ਨਹੀਂ ਕਿਸੇ ਦੇ ਵਾਰ ਕਰਦਾ, ਹਮਲਾ ਨਹੀਂ ਕਰਦਾ ਖਾਲਸਾ, ਹਮਲਾ ਨਹੀਂ, ਅਸੀਂ ਡਿਫੈਂਸ ਕਰਦੇ ਹਾਂ ਸਿਰਫ। ਦੋ ਵਾਰ ਫਰੀ ਨੇ ਤੇਰੇ, ਦੂਆ ਫੇਰ ਕਰ ਲਿਆ, ਫਿਰ ਬਚਾ ਗਿਆ ਉਹ। ਕਹਿੰਦਾ ਲੈ ਤੀਜਾ ਵਾਰ ਜਿਹੜਾ ਹੋਊਗਾ ਇਹ ਤੋਂ ਬਾਅਦ ਲੜਾਈ ਹੈ ਫਿਰ ਆਪਣੀ। ਤੀਜਾ ਇੱਕ ਹੋਰ ਗੱਲ ਹੈ ਹੁਣ। ਤੀਜਾ ਉਹਨੇ ਕਰ ਲਿਆ, ਤੀਜਾ ਵੀ ਉਹਨੇ ਰੋਕ ਲਿਆ ਢਾਲ ਤੇ। ਬਸ ਤੀਜੇ ਦਿਨ ਲੜਾਈ ਸ਼ੁਰੂ ਸੀ। ਇਹੀ ਗੱਲ ਉੱਥੇ ਕਹੀ ਸੀ ਕਿਰਪਾਲ ਦਾਸ ਨੇ, ਉਹ ਗੱਲ ਚੱਲਦੀ ਆਉਂਦੀ ਸੀ। ਭੰਗਾਣੀ ਸਾਹਿਬ ਦੇ ਯੁੱਧ ਵਾਲੀ ਉਹ ਗੱਲ ਇੱਥੇ ਹੋਈ ਹੈ, ਭੰਗਾਣੀ ਸਾਹਿਬ ਦੇ ਵਿੱਚ ਇਹੀ ਗੱਲ ਚੱਲੀ ਸੀ। ਰਿਕਾਰਡ ਹੁੰਦਾ ਹੈ, ਜਿਵੇਂ ਕਿਰਪਾਲ ਦਾਸ ਨੇ ਕਿਹਾ ਸੀ ਤੂੰ ਚੜਾ ਕੇ, ਉਹੀ ਗੱਲ ਇੱਥੇ ਕਹੀ ਹੈ ਸਾਰੀ। ਬਸ ਤੀਜੀ ਵਾਰ ਕੀਤਾ, ਇੱਕੋ ਵਾਰ ਘੋੜੇ ਥੱਲੇ ਸੁੱਟਤਾ, ਇੱਕੋ ਵਾਰ ਜ਼ਖਮੀ ਕਰਕੇ ਘੋੜੇ ਤੋਂ ਥੱਲੇ ਸੁੱਟਤਾ, ਬਸ ਉਹਨੇ ਬੰਦ ਕਰਤਾ, ਵਿਸਲ ਵਜਾਤੀ ਵੀ ਬਸ ਜੰਗ। ਚਲੋ ਜਿੱਤ ਹਾਰੇ ਦੇਖਣੀ ਸੀ, ਉਹਦਾ ਵਾਰ ਨਹੀਂ ਬਚਾ ਸਕਿਆ, ਜ਼ਖਮੀ ਹੋ ਗਿਆ। ਉਹਨੇ ਤਿੰਨ ਵਾਰ ਉਹਦੇ ਬਚਾ ਲਏ। ਪਰ ਇੰਨਾ ਹੀ ਦੇਖਣਾ ਹੁੰਦਾ ਉੱਥੇ, ਕਿਹੜਾ ਮਾਰਨਾ ਸੀ ਕਿਸੇ ਨੂੰ। ਜ਼ਖਮੀ ਕਰਤਾ ਜਾਂ ਥੋੜਾ ਜਿਹਾ ਬਾਹਰ ਲੱਗ ਗਿਆ, ਕਿਤੇ ਵੀ ਲੱਗ ਗਿਆ ਉਹਦੇ, ਚਾਹੇ ਕਿਤੇ ਇਹੋ ਜਿਹੀ ਜਗ੍ਹਾ ਤੇ ਲੱਗ ਗਿਆ ਜਦੋਂ ਸੰਜੋ ਪਾਈ ਹੋਈ ਹੈ, ਸੰਜੋ ਪਾਈ ਹੋਈ, ਕਾੜ ਦੇ ਕੇ ਤਲਵਾਰ ਲੱਗੀ, ਜ਼ਖਮ ਤਾਂ ਹੋਇਆ ਨਹੀਂ ਕੋਈ, ਪਰ ਲੱਗਦਾ ਗਈ ਨਾ, ਬਸ ਉਹ ਜਿੱਤ ਗਿਆ। ਜਿੱਤ ਗਿਆ। ਸ਼ਾਹ ਬੜਾ ਖੁਸ਼ ਹੋਇਆ, ਖੁਸ਼ ਹੋਇਆ, ਦੇਖੋ ਬੜਾ ਖੁਸ਼ ਹੋਇਆ, ਯਾਰ ਕਮਾਲ ਕਰ ਵਾਕਈ ਯੋਧਾ। ਰਾਜਾ ਐਵੇਂ ਨਹੀਂ ਬਣ ਜਾਂਦਾ, ਰਾਜਾ ਨੀਚ ਨਹੀਂ ਹੁੰਦੇ, ਜ਼ਲੀਲ ਨਹੀਂ ਹੁੰਦੇ। ਜ਼ਲੀਲ ਆਦਮੀ ਰਾਜਾ ਕਿਵੇਂ ਬਣ ਜੂ? ਖੁਸ਼ ਹੋਇਆ ਉਹ, ਨਜ਼ਾਰਾ ਆ ਗਿਆ, ਕਹਿੰਦਾ ਸਵਾਦ ਆ ਗਿਆ। ਇਹੋ ਜਿਹੀ ਜੰਗ ਨਹੀਂ ਕਦੇ ਦੇਖੀ, ਇਹੋ ਜਿਹਾ ਯੋਧਾ ਚਾਹੀਦਾ।
ਉਹਨੇ ਕਿਹਾ, ਇਹਨੂੰ ਇਨਾਮ ਦੇ ਕੇ ਆਓ। ਮੋਹਰਾਂ ਦੀ ਥੈਲੀ ਭੇਜਤੀ, ਇਨਾਮ ਦੇ ਕੇ ਆਓ। ਉਹਨੇ ਉਹ ਤੋਂ ਐ ਤਲਵਾਰ ਦੀ ਨੋਕ ਨਾਲ ਲੈ ਲਈ ਸੀ। ਕਹਿੰਦਾ, ਖਾਲਸਾ ਐ ਨਹੀਂ ਲੈਂਦਾ, ਐ ਲੈਂਦਾ। ਉਹਨਾਂ ਨੇ ਕਿਹਾ ਨਾ ਵੀ ਸ਼ਾਹ ਕਹਿੰਦਾ ਇਹ ਕੀ ਹੈ, ਪੁੱਛਦਾ ਜੋ ਥੈਲੀ ਲੈ ਕੇ ਆਇਆ। ਉਹਨੇ ਉਹਨੂੰ ਦੱਸਿਆ ਨਾ ਆਪਣੀ ਬੋਲੀ 'ਚ ਵੀ ਸ਼ਾਹ ਤੁਹਾਨੂੰ ਇਨਾਮ ਦੇ ਰਿਹਾ, ਬੜਾ ਖੁਸ਼ ਹੈ ਤੁਹਾਡੀ ਜੰਗ ਤੇ। ਫਿਰ ਹੱਸ ਪਿਆ, ਹੱਸ ਕੇ ਥੈਲੀ ਨੋਕ ਨਾਲ ਲੈ ਲਈ ਤਲਵਾਰ ਦੀ ਨਾ, ਵੀ ਖਾਲਸਾ ਐ ਲੈਂਦਾ, ਕਹਿੰਦਾ ਐ ਨਹੀਂ ਲੈਂਦਾ।